ਖੰਨਾਵਿਕੀ ਹੋਏ ਇੱਕ ਹਾਦਸੇ ਵਿੱਚ 13 ਸਾਲਾ ਦੀ ਲੜਕੀ ਦੀ ਦਰਦਨਾਕ ਮੌਤ ਹੋਣ ਦੀ ਸੂਚਨਾ ਮਿਲੀ ਹੈ ਦੱਸਿਆ ਜਾ ਰਿਹਾ ਹੈ ਇਸ ਲੜਕੀ ਦੀ ਮੌਤ ਟੀਵੀ ਉੱਪਰ ਚੱਲ ਰਹੇ ਸੀਆਈਡੀ ਨਾਟਕ ਦੇਖਣ ਕਰਨ ਹੋਈ ਹੈ ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਸਰ ਬੱਚੇ ਸੀਆਈਡੀ ਵਾਲਾ ਸੀਰੀਅਲ ਦੇਖ ਰਹੇ تھے ਤਿੰਨੋ ਚਾਰੋਂ ਮਿਲ ਕੇ ਉਹ ਕਹਿੰਦੇ ਕੋ ਸੀਆਈਡੀ ਵਾਲਾ ਕਰਕੇ ਦਿਖਾਤਾ ਹੈ ਇਹ ਮੇ ਟੇਬਲ ਰੈਕ ਉੱਪਰ 75 ਟੰਗਾ ਹੋਇਆ ਥਾ उस पर चढ़ गई चढ़ के गला में लगा दिया वो और टेबल टूटा हुआ था तेरे से एक एक तने चर पे चक्कर टेबल घसक गया वो टंग गई उस पर मेरा लड़का जो है ना साथ था उसको उसे हुआ तो गली में हल्ला करने लग गया था ठीक है तो उसके बाद में मेरा मम्मी उसको आ गई थी ड्यूटी से तो रास्ता में कोई जा रहा था उसको खोजने तो मोटरसाइकिल से मेरा था कहा था आपको लड़की ऐसे ऐसे हो गई ਤਾਂ ਫਿਰ ਉਹ ਆਇਆ ਤਾਂ ਅਸੀਂ 1 ਵਜੇ ਕੰਮ ਤੇ تھے ਤਾਂ हमको फोन ਆਇਆ ਤਾਂ ਫਿਰ ਹਮ ਲੋਗ ਵੀ ਆਏ ਮੇਰਾ ਨਾਮ ਬਲਬੀਰ ਸਿੰਘ ਜੀ ਕੀ ਲੱਗਦੇ ਹੋ ਤੁਸੀਂ ਬੱਚੇ ਬੱਚੇ ਦੇ ਭਾਈ ਲੱਗਦੇ ਆ ਇਹ ਰਿਸ਼ਤੇਦਾਰੀ ਜੀ ਮੇਰਾ ਮਾਮੇ ਦਾ ਸਾਡੂ ਹੈ ਜੀ ਅੱਛਾ ਤੇ ਕੀ ਘਟਨਾ ਹੋਈ ਹੈ ਜੀ ਘਟਣਾ ਆਇਆ ਹੋਏ ਅਸੀਂ ਕੰਮ ਤੇ ਸੀਗੇ ਜੀ ਤੇ ਸਾਨੂੰ ਕੰਮ ਤੇ ਫੋਨ ਆਇਆ ਜੀ ਕਿ ਗੱਲਫਰਾ ਲੈ ਲਿਆ ਜੀ ਅਸੀਂ ਜਿਵੇਂ ਗਏ ਸਿੱਧਾ ਗਏ ਤਾਂ ਜਨ ਨੂੰ ਉੱਥੇ ਸਾਰੇ ਪਹੁੰਚੇ ਹੋਏ ਸੀ ਉੱਥੇ ਜਨ ਨੂੰ ਅਸੀਂ ਪਹੁੰਚੇ ਫਿਰ ਦੇਖਿਆ ਉੱਥੇ ਮੁਲਾਜ਼ਮ ਵੀ ਪਹੁੰਚੇ ਹੋਏ ਸੀ ਉਹਨੇ ਸਾਰਾ ਕੰਮ ਉਹਨੇ ਨਹੀਂ ਕਰਿਆ ਜੀ ਸਾਡੇ ਜਾਣ ਤੋਂ ਪਹਿਲਾਂ ਮੁਲਾਬਾ ਚ ਪਹੁੰਚ ਹੋਈ ਸੀ ਤਾਂ ਕੁਝ ਕਾਰਨ ਪਤਾ ਲੱਗੇ ਕੀ ਕਾਰਨ ਤਾਂ ਪਤਾ ਨਹੀਂ ਲੱਗੇ ਸੀ ਤਾਂ ਕੰਮ ਤੇ ਸੀਗੇ ਸਾਰੇ ਕਿਸੇ ਨੇ ਦੱਸਿਆ ਹੋਣਾ ਕੁਝ ਨਹੀਂ ਦੱਸਿਆ ਹੀ ਨਹੀਂ ਬੱਚੇ ਨੂੰ ਵੀ ਇਹ ਵੀ ਸਾਰੇ ਸਾਰੇ ਕੰਮ ਤੇ ਸੀਗੇ ਇਕੱਠੇ ਆਉਂਦੇ ਸੀਗੇ ਸਾਰੇ ਇਹ ਤਾਂ ਬੱਚੇ ਨੂੰ ਪਤਾ ਹੋਊਗਾ ਬੱਚੇ ਦਾ ਜਾਣਦਾ ਜੀ ਛੋਟੇ ਛੋਟੇ ਬੱਚੇ ਨੇ ਜੀ ਸਾਡੇ ਕੋਲ ਨਾ ਰਾਜ ਭੱਲਵ ਹੈ ਇਹਦੀ ਲੱਤੀ ਅਨੀਤਾ ਹੈਗੀ ਆ ਉਮਰ ਕਰੀਬ 13 ਸਾਲ ਆ ਇਹ ਕੱਲ ਦੀ ਗੱਲ ਆ ਕੱਲ੍ਹ ਕੋਈ 1 ਵਜੇ ਦੇ ਕਰੀਬ ਪੁਲਿਸ ਨੂੰ ਇਤਲਾਹ ਮਿਲੀ ਸੀ ਵੀ ਕੁੜੀ ਜੀ ਰਫਾ ਹਲਿਆ ਗਿਆ ਉੱਥੇ ਹੀ ਗਏ ਆ ਮੋਕਕੇ ਤੇ ਜਾ ਕੇ ਪੜਤਾਲ ਕੀਤੀ ਹੈ ਪਰਿਵਾਰ ਦੇ ਦੱਸਣ ਦੇ ਮੁਤਾਬਕ ਜਿਹੜੇ ਮਾਪੇ ਉੱਥੇ ਮੋਕਕੇ ਤੇ હાજર ਨਹੀਂ ਸੀਗੇ ਆਪਣੇ ਕੰਮਕਾਰਾਂ ਤੇ ਗਏ ਸੀ ਇਹ ਲੜਕੀ ਨੇ ਤਾਰ ਦੇ ਨਾਲ ਕਪੜੇ ਢੰਗ ਵਾਲੀ ਤਾਰ ਹੁੰਦੀ ਹੈ ਉਹਦੇ ਨਾਲ ਚੁੰਨੀ ਨਾਲ ਫਾਹ ਲਿਆ ਹੋਇਆ ਸੀ ਇਹਦੀ ਫਿਰ ਵੀ ਪੜਤਾਲ ਕੀਤੀ ਜਾ ਰਹੀ ਹੈ ਤੇ ਸਭ ਕੁਝ ਕਾਰਨ ਨਿਕੰਮੇ ਸਾਹਮਣੇ ਆਏ ਕੁਝ ਕਾਰਨ ਫਿਲਹਾਲ ਨਹੀਂ ਹੋਇਆ ਇਹ ਹੈ ਖਬਰ ਬਾਕੀ ਪੋਸਟਮਾਰਡ ਹੋ ਰਿਹਾ ਏ ਤੁਕੀਆ